ਅੱਛਾ ਜੀ, ਇਹ ਆਹ ਛੋਟਾ ਟੋਕਾ ਆ ਗਿਆ ਜੀ।
ਛੋਟਾ ਟੋਕਾ ਜੀ ਇਹ।
ਲਓ ਜੀ, ਕਰੋ ਚੈੱਕ। ਅੱਛਾ ਅੰਕਲ ਜੀ, ਤੁਸੀਂ ਇਹ ਥੋੜਾ ਜਿਹਾ ਵੱਡਾ ਉਹਦੇ ਨਾਲੋਂ ਤੇ ਬਾਕੀ ਹੈਂਡਲ ਉਹਦੇ ਨਾਲ ਲੱਗ ਜੂਗਾ ਸਾਰਾ। ਪ੍ਰੀਤ ਗੁਰਾਇਆ, ਹਨਾ ਜੀ, ਗੁਰਾਇਆ ਫਰਮ ਇਹਨਾਂ ਦੀ। ਆਹ ਲਾ ਲਿਆ ਬਾਈ ਨੇ ਤੇਲ ਤੇ ਆਹ ਲਓ ਜੀ, ਇਹ ਚੂੜੀਆਂ ਕੱਢੀ ਜਾਂਦਾ ਬਾਈ। ਅੱਛਾ, ਇਹ ਟੋਕੇ ਚ ਕੱਸਣੇ ਹੁੰਦੇ ਨੇ ਜਿਹੜੀ ਉਹ ਚੂੜੀ ਹੈ ਜੀ? ਅੰਕਲ ਜੀ, ਇਹ ਫਿਰ ਇਹ ਕਿਵੇਂ ਨੇ? ਇਹਨਾਂ ਚ ਛੇਕ ਹੋਣ ਵਾਲੇ ਨੇ, ਹਨਾ ਜੀ?
ਇਹ ਛੇਕ ਹੋਣੇ ਆ, ਬਾਹਰੋਂ ਮਾਲ ਆਇਆ ਇਹ। ਅੱਛਾ, ਕਾਸਟਿੰਗ ਕਰਾ ਕੇ, ਕਾਸਟਿੰਗ ਬਾਹਰ ਹੁੰਦੀ ਆ।
ਕਿਲੋ ਦਾ ਅੰਕਲ ਜੀ ਇਹ?
10 ਕਿਲੋ ਵੇਟ।
ਅੱਛਾ, 10 ਕਿਲੋ ਦਾ। ਲਓ ਜੀ, ਇਹਦਾ ਵਜ਼ਨ ਵਾਕਈ 10 ਕਿਲੋ ਹੈਗਾ ਜੀ। ਕਿਆ ਬਾਤ ਹੈ। ਆਹ ਵੱਡੇ ਟੋਕੇ ਨੇ।
ਹਾਂਜੀ।
ਇਹਨਾਂ ਨੂੰ ਰੰਗ ਹੋ ਰਿਹਾ ਜੀ।
ਰੰਗ ਕਰਕੇ ਰੱਖੇ ਆ।
ਇਹ ਰੰਗ ਕਰਕੇ ਰੱਖਿਆ, ਇੱਥੋਂ ਸੁੱਕ ਜਾਂਦਾ ਜੀ ਤੇ ਫਿਰ ਦੂਜੇ ਪਾਸੇ ਜਿਹੜੇ ਲੈ ਜੀ, ਜੀ।
ਇਹਦਾ ਵੀ ਫਾਇਦਾ।
ਬਾਕੀ ਭਾਰਾ ਆ।
ਹੱਥ ਵਿੱਚ ਆਉਣ ਦਾ ਕੋਈ ਡਰ ਨਹੀਂ ਹੈਗਾ। ਹਾਂਜੀ। ਉੱਪਰ ਕਵਰ ਲੱਗਾ, ਬੱਚਿਆਂ ਨੂੰ ਵੀ ਕੋਈ ਡਰ ਵਾਲੀ ਗੱਲ ਨਹੀਂ ਹੈਗੀ।
ਆਹ ਜਿਹੜੇ ਆ ਜਿਵੇਂ ਆ ਬੰਦ ਨੇ ਜੀ, ਆ ਬਾਕਸ ਦੇ ਵਿੱਚ ਹਰ ਘਰ ਦੀ ਸ਼ਾਨ, ਆਹ ਬੜੀ ਵਧੀਆ ਗੱਲ ਆ, ਤੁਸੀਂ ਪੰਜਾਬੀ ਲਿਖੀ ਆ ਜੀ।
ਹਾਂਜੀ, ਮਾਲ ਜਾਣਾ ਹੈ ਜੀ, ਬਸ ਰੈਡੀ ਆ।
ਹੁਣ ਪਿਆ ਜੀ, ਆਹ ਕਰੋ ਚੈੱਕ ਸਾਰਾ। ਲਓ ਜੀ, ਕਿੰਨਾ 100 ਪੀਸ ਹੋਊਗਾ ਕਿ ਜ਼ਿਆਦਾ ਜੀ ਇਹ?
ਇਹ 350 ਪੀਸ ਹੈ।
350 ਪੀਸ ਲੱਗਾ ਹੋਇਆ ਜੀ। ਇਹ ਵੀ ਸਾਰਾ ਜਾਣ ਨੂੰ ਤਿਆਰ ਹੈ ਜੀ। ਇਹ ਕਿੱਥੇ ਚੱਲਾ ਜੀ? ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਜਿਵੇਂ ਕਿ ਤੁਹਾਨੂੰ ਪਤਾ, ਆਪਣਾ ਹਰ ਇੱਕ ਵਲੌਗ ਇਨਫੋਰਮੇਸ਼ਨ ਵਾਲਾ ਹੁੰਦਾ ਹੈ ਤੇ ਅੱਜ ਆਪਾਂ ਪਹੁੰਚੇ ਹਾਂ ਜੀ ਗੁਰਾਏ, ਜਲੰਧਰ ਦੇ ਕੋਲ, ਹਨਾ ਭਾਜੀ? ਗੁਰਾਏ ਪਹੁੰਚੇ ਹਾਂ ਜੀ ਜਲੰਧਰ ਦੇ ਕੋਲ ਤੇ ਇੱਥੇ ਬਣਦੇ ਨੇ ਜੀ ਛੋਟੇ ਟੋਕੇ ਸਾਗ ਕੁਤਰਨ ਵਾਲੇ। ਤਿੰਨ ਰਕਮਾਂ ਦੇ ਟੋਕੇ ਨੇ ਬਾਈ ਇਹਨਾਂ ਕੋਲ, ਸਾਰੇ ਦਿਖਾਵਾਂਗੇ ਕਿਵੇਂ ਬਣਦੇ ਨੇ, ਕੀ ਪ੍ਰੋਸੈਸ ਹੈ, ਕੀ ਵੇਟ ਹੈ, ਹਨਾ ਜੀ। ਤੇ ਸਭ ਤੋਂ ਪਹਿਲਾਂ ਅੰਕਲ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਸਾਰੀ ਇੰਡਸਟਰੀ ਤੁਹਾਨੂੰ ਆਪਾਂ ਇੱਕ ਵਾਰੀ ਇੰਡਸਟਰੀ ਦਾ ਗੇੜਾ ਦੌਰਾ ਕਰਾਉਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਵਧੀਆ ਚਾਹੀਦਾ। ਤੇ ਅੰਕਲ ਜੀ, ਤੁਹਾਡੇ ਟੋਕੇ ਅਸੀਂ, ਮੈਂ ਪਟਿਆਲੇ ਤੋਂ ਆਇਆ ਜੀ ਬੇਸਿਕਲੀ, ਤੇ ਸਾਨੂੰ ਮਤਲਬ ਉੱਥੇ ਵੇਖਣ ਨੂੰ ਮਿਲੇ ਤੇ ਬੜੇ ਵਧੀਆ ਕਿਸਮ ਦੇ ਟੋਕੇ ਨੇ, ਤੇ ਕਿਹੜੇ ਕਿਹੜੇ ਨੇ ਸਾਨੂੰ ਦਿਖਾ ਦਿਓ ਜੀ, ਆ ਜਾਓ।
ਟੋਕੇ ਸਾਡੇ ਕੋਲ ਜੀ ਛੇ ਸੱਤ ਕਿਸਮ ਦੇ ਹੈਗੇ ਆ।
ਹਾਂਜੀ।
ਪਹਿਲੇ ਆਹ ਹੈਗੀ ਇੱਕ।
ਅੱਛਾ ਜੀ, ਇਹ ਆਹ ਛੋਟਾ ਟੋਕਾ ਆ ਗਿਆ ਜੀ।
ਛੋਟਾ ਟੋਕਾ ਜੀ ਇਹ।
ਲਓ ਜੀ, ਕਰੋ ਚੈੱਕ। ਅੱਛਾ ਅੰਕਲ ਜੀ, ਇੱਕ ਚੀਜ਼ ਆਪਾਂ ਕਲੀਅਰ ਕਰ ਦਈਏ ਵੀ ਦੱਸ ਦਿਓ, ਤੁਸੀਂ ਸਾਰੇ ਟੋਕੇ ਆਪ ਬਣਾ ਰਹੇ ਹੋ, ਹਨਾ ਜੀ?
ਬਣਾ ਰਿਹਾ।
ਤੇ ਕਿੰਨੇ ਚਿਰ ਤੋਂ ਬਣਾ ਰਹੇ ਹੋ ਜੀ ਇਹ?
ਇਹ ਬਹੁਤ ਚਿਰ ਹੋ ਗਿਆ ਜੀ।
ਅੱਛਾ ਅੱਛਾ ਜੀ, ਫਿਰ ਵੀ 10 ਸਾਲ, 15 ਸਾਲ, 20 ਸਾਲ?
10 ਸਾਲ ਟੋਕਾ ਬਣਾਉਂਦੇ, ਪਹਿਲਾਂ ਤਾਂ ਇਹੀ ਟੈਕਨੀਕਲੀ ਕੰਮ ਕਰਦੇ ਆ ਪਹਿਲਾਂ ਤੋਂ।
ਅੱਛਾ ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਲਓ ਜੀ, ਆਹ ਚੈੱਕ ਕਰੋ। ਅੱਛਾ ਅੰਕਲ ਜੀ, ਤਿੰਨ ਮਾਡਲ ਨੇ ਆਪਣੇ ਮੇਨ ਜੀ?
ਨਹੀਂ, ਮਾਡਲ ਤਾਂ ਸਾਡੇ ਕੋਲ ਜ਼ਿਆਦਾ ਆ ਜੀ।
ਅੱਛਾ ਅੱਛਾ ਜੀ, ਜ਼ਿਆਦਾ ਮਾਡਲ ਨੇ।
ਹਾਂਜੀ।
ਅੱਛਾ ਜੀ, ਚਲੋ ਮੈਨੂੰ ਐਂ ਲੱਗਾ ਕਿ ਤਿੰਨ ਨੇ, ਹਨਾ ਜੀ?
ਨਹੀਂ, ਜ਼ਿਆਦਾ ਮਾਡਲ ਹੈ।
ਤੇ ਆਪਾਂ, ਅੱਛਾ, ਆਹ ਆ ਗਿਆ ਜੀ ਛੋਟਾ ਟੋਕਾ ਇਹਨਾਂ ਦਾ, ਹਨਾ ਜੀ?
ਹਾਂਜੀ।
ਠੀਕ ਹੈ ਜੀ। ਤੇ ਅੰਕਲ ਜੀ, ਕਿਵੇਂ ਆ, ਤੁਸੀਂ ਇਹ ਜਿਹੜਾ ਸਾਰਾ ਮਾਲ ਦਿੰਦੇ ਹੋ, ਫਿਰ ਥੋਕ 'ਚ ਹੀ ਦਿੰਦੇ ਹੋ ਜੀ ਇਹ?
ਹਾਂਜੀ, ਹਾਂਜੀ।
ਅੱਛਾ ਜੀ, ਹੋਲਸੇਲ ਤੇ?
ਹੋਲਸੇਲ ਤੇ ਆ।
ਠੀਕ ਹੈ ਜੀ। ਤੇ ਮਿਨੀਮਮ ਜੇ ਕਿਸੇ ਨੇ ਲੈਣੇ, ਕਿੰਨੇ ਪੀਸ ਲੈਣੇ ਹੋਣਗੇ?
10 ਲੈ ਜਾਵੇ, ਪੰਜ ਲੈ ਜਾਵੇ, ਇਦਾਂ ਵੀ ਦੇ ਦਿੰਦੇ ਆ।
ਠੀਕ ਹੈ ਜੀ। ਤੇ ਲਓ ਜੀ, ਉਸ ਤੋਂ ਬਾਅਦ ਆਉਂਦਾ ਜੀ, ਇਹ ਅਲੱਗ ਮਾਡਲ ਹੈ ਜੀ ਇਹ ਅੰਕਲ ਜੀ, ਆਹ ਵਾਲਾ ਪਿਆ?
ਇਹ ਜੋ ਪਹਿਲੇ ਦੇਖਿਆ ਉਹੀ ਆ।
ਅੱਛਾ, ਸੇਮ ਮਾਡਲ ਹੈ ਜੀ।
ਸੇਮ ਮਾਡਲ ਆ।
ਠੀਕ ਹੈ ਜੀ। ਆਹ ਦੇਖੋ ਜੀ ਤੁਸੀਂ ਕਿਵੇਂ ਬਣ ਰਹੇ ਨੇ ਇੱਥੇ ਸਾਰੇ ਟੋਕੇ। ਆਹ ਟੋਕਿਆਂ ਦੇ ਮਤਲਬ ਆਹ ਵੀ ਟੋਕੇ ਨੇ ਜੀ, ਇਹ ਕਿਵੇਂ?
ਇਹ ਵੀ ਟੋਕਾ ਹੀ ਆ ਜੀ।
ਅੱਛਾ, ਇਹ ਵੀ ਟੋਕਾ ਹੈ ਜੀ।
ਹਾਂਜੀ।
ਇੱਕ ਆਹ ਕਿਸਮ ਹੈ ਜੀ ਟੋਕੇ ਦੀ, ਦੇਖੋ ਕਿਵੇਂ ਤਿਆਰ ਕਰ ਕਰਕੇ ਅੰਕਲ ਹੋਰਾਂ ਨੇ ਲਾਏ ਹੋਏ ਨੇ ਜੀ। ਆਹ ਦੇਖੋ, ਇਹ ਉਹਦੇ ਨਾਲੋਂ ਵੱਡਾ ਥੋੜਾ ਜਿਹਾ, ਨਾ ਜੀ?
ਟੋਕਾ ਹੈਵੀ ਆ।
ਅੱਛਾ ਜੀ, ਲਾਹ ਦਈਏ ਜੀ ਕੱਪੜਾ ਜਿਹਾ, ਪੋਲੀਥੀਨ ਇਹਦਾ?
ਹਾਂ, ਲਾ ਲਓ।
ਲਓ ਜੀ, ਇਹ ਚੈੱਕ ਕਰੋ ਤੁਸੀਂ, ਇਹ ਥੋੜਾ ਜਿਹਾ ਵੱਡਾ ਉਹਦੇ ਨਾਲੋਂ ਤੇ ਬਾਕੀ ਹੈਂਡਲ ਉਹਦੇ ਨਾਲ ਲੱਗ ਜੂਗਾ ਸਾਰਾ। ਪ੍ਰੀਤ ਗੁਰਾਇਆ, ਹਨਾ ਜੀ। ਗੁਰਾਇਆ ਫਰਮ ਇਹਨਾਂ ਦੀ ਪ੍ਰੀਤ ਹੈ ਤੇ ਗੁਰਾਇਆ ਇਹਨਾਂ ਦੇ ਸ਼ਹਿਰ ਦਾ ਨਾਮ ਹੈ ਜੀ। ਚੈੱਕ ਕਰੋ। ਤੇ ਅੰਕਲ ਜੀ, ਦੰਦੇ ਦੁੰਦੇ ਲੱਗੇ ਹੁੰਦੇ ਨੇ ਸਾਰੇ ਜੀ?
ਸਭ ਲੱਗੇ ਲੱਗੇ।
ਅੱਛਾ ਜੀ, ਠੀਕ ਹੈ ਜੀ।
ਕੰਪਲੀਟ ਹੁੰਦੇ ਆ।
ਓਕੇ ਜੀ, ਟੋਕੇ ਲੱਗੇ ਹੋਏ ਨੇ ਤੇ ਕਰੋ ਚੈੱਕ। ਆਹ ਵੀ ਲੱਗ ਜੂਗਾ ਪਿੱਛੇ, ਹਨਾ ਜੀ?
ਸਭ ਕੁਝ ਲੱਗੇਗਾ, ਸਭ ਕੁਝ।
ਠੀਕ ਹੈ ਜੀ। ਤੇ ਇਹ ਉਹਦੇ ਨਾਲੋਂ ਭਾਰਾ ਕਿੰਨਾ ਹੋਊਗਾ ਜੀ? ਇਹ ਹੋਊਗਾ ਇਹ ਵੀ 6 ਕਿਲੋ ਦਾ ਜੀ।
6 ਕਿਲੋ ਵਜ਼ਨ ਹੈ।
ਹਾਂਜੀ। ਲਓ ਜੀ, 6 ਕਿਲੋ ਦਾ ਪੂਰਾ ਠੋਸ ਹੈ ਜੀ ਵਜ਼ਨ ਦੇ ਵਿੱਚ ਟੋਕਾ। ਤੇ ਪਿੱਛੇ ਬਣ ਰਹੇ ਨੇ, ਨਾਲ ਨਾਲ ਅਸੈਂਬਲ ਕਰਦੇ ਨੇ, ਉਹ ਵੀ ਦਿਖਾਉਣਾ ਜੀ। ਆਹ ਵੱਡਾ ਟੋਕਾ ਜਿਹੜਾ ਇਹਨਾਂ ਦਾ ਸਭ ਤੋਂ ਨਾ ਜੀ ਭਾਰਾ, ਉਹਦਾ ਸਟੈਂਡ ਹੈ ਜੀ। ਇਹ ਟੋਕਾ ਤੁਹਾਨੂੰ ਹੁਣੇ ਦਿਖਾਉਂਦੇ ਆ। ਇਹ ਵੀ ਮਤਲਬ ਇੱਕ ਸਾਗ ਨਹੀਂ ਇਹਦੇ ਚੋਂ ਕਹਿੰਦੇ ਖਿੱਲਰਦਾ, ਅੰਕਲ ਜੀ ਕਹਿੰਦੇ। ਹਾਂਜੀ ਅੰਕਲ ਜੀ, ਅੱਗੇ ਜੀ ਕਿਵੇਂ ਆ, ਹੋਰ ਕਿਵੇਂ ਕੀ ਪ੍ਰੋਸੈਸ ਹੈ ਜੀ, ਹੋਰ ਕਿਹੜੇ ਕਿਹੜੇ ਮਾਡਲ ਨੇ ਜੀ?
ਵਰਕਸ਼ਾਪ ਹੈ ਜੀ।
ਹਾਂਜੀ, ਵਰਕਸ਼ਾਪ। ਚਲੋ ਪਹਿਲਾਂ ਆਪਾਂ ਤੁਹਾਨੂੰ ਵਰਕਸ਼ਾਪ ਦਿਖਾ ਦਈਏ ਅੰਕਲਾਂ ਦੇ, ਪਹਿਲਾਂ ਉਹ ਦਿਖਾਉਣੀ ਹੈ ਜੀ। ਆਹ ਦੇਖੋ, ਆਹ ਬਾਈ ਕੀ ਆਏ। ਅੰਕਲ ਜੀ, ਇੱਥੇ ਕੀ ਪ੍ਰੋਸੈਸ ਚੱਲ ਰਿਹਾ ਜੀ? ਬਾਈ ਕੀ ਕਰ ਰਿਹਾ?
ਇਹ ਜਿਹੜਾ ਸੁਰਾਖ ਦਾ ਚੂੜੀ ਆ, ਇਹ ਸਮੇਤ।
ਅੱਛਾ, ਆਹ ਦੇਖੋ, ਅੱਛਾ, ਚੂੜੀਆਂ ਬਣਾਉਂਦਾ, ਦੇਖੋ।
ਹਾਂ, ਇਹ ਚੂੜੀ ਪੈ ਰਹੀ ਹੈ ਜੀ।
ਲੈ ਬਾਈ, ਕਰਕੇ ਦਿਖਾਓ ਵੀਰੇ ਸਾਨੂੰ ਮਾੜਾ ਜਿਹਾ। ਇਹ ਆਹ ਚੈੱਕ ਕਰੋ ਜੀ, ਆਹ ਲਾ ਲਿਆ ਬਾਈ ਨੇ ਤੇਲ ਤੇ ਆਹ ਲਓ ਜੀ, ਇਹ ਚੂੜੀਆਂ ਕੱਢੀ ਜਾਂਦਾ ਬਾਈ। ਅੱਛਾ, ਇਹ ਟੋਕੇ 'ਚ ਕੱਸਣੇ ਹੁੰਦੇ ਨੇ ਜਿਹੜੀ ਉਹ ਚੂੜੀ ਹੈ ਜੀ ਇਹ? ਠੀਕ ਹੈ, ਲਓ ਜੀ, ਇਹ ਤਾਂ ਆ ਗਿਆ, ਮਤਲਬ ਜਿਹੜਾ ਵੀਲ ਆ ਉਹਦੇ ਵਿੱਚ ਛੇਕ ਕੱਢ ਰਹੇ ਨੇ। ਹਾਂਜੀ। ਹੁਣ ਪਿੱਛੇ ਦੇਖਦੇ ਹਾਂ ਜੀ ਇੱਧਰ ਕੀ ਕੰਮ ਚੱਲ ਰਿਹਾ ਜੀ। ਆਹ ਦੇਖੋ ਸਾਰਾ ਤੁਸੀਂ।
ਇਹ ਸਾਰਾ ਸੁਰਾਖਾਂ ਦਾ ਕੰਮ ਚੱਲਦਾ ਜੀ ਇੱਧਰ।
ਹਾਂਜੀ।
ਸੁਰਾਖ ਪੈਂਦੇ ਇੱਧਰ।
ਲਓ ਜੀ, ਇੱਥੇ ਵੀ ਸੁਰਾਖ ਹੋ ਰਹੇ ਨੇ।
ਹਾਂਜੀ।
ਆਹ ਲਓ ਜੀ, ਕਰੋ ਚੈੱਕ। ਅੰਕਲ ਜੀ, ਸਾਰਾ ਕੰਮ ਫਿਰ ਆਪਣੀ ਦੇਖ ਰੇਖ ਨਾਲ?
ਦੇਖ ਰੇਖ ਨਾਲ।
ਇੱਥੇ ਸਾਰਾ ਫੁੱਲ ਟਾਈਮ ਜੀ?
ਸਾਰਾ ਇੱਥੇ ਹੀ।
ਠੀਕ ਹੈ ਜੀ। ਚਲੋ, ਮਤਲਬ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਜਦੋਂ ਆਪਾਂ ਦੇਖਦੇ ਹਾਂ ਆਪਣੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਇੰਡਸਟਰੀਜ਼ ਨੇ, ਕੰਮ ਚੱਲਦਾ, ਹਨਾ।
ਇਹ ਵੈਲਡਿੰਗ ਦਾ ਕੰਮ ਹੈ ਜੀ।
ਹਾਂਜੀ, ਆਹ ਦੇਖੋ, ਇਹ ਆਹ ਕੀ ਅੰਕਲ ਜੀ, ਆਹ ਕੀ ਚੀਜ਼ਾਂ ਨੇ ਜੀ?
ਮਸ਼ੀਨ ਦਾ ਹੀ ਪਾਰਟ ਹੈ, ਚਾਲ ਹੁੰਦੀ ਹੈ।
ਅੱਛਾ, ਚਾਲ ਹੈ ਜੀ।
ਇਹਦੇ ਨਾਲ ਮਸ਼ੀਨ ਘੁੰਮਦੀ ਹੈ।
ਅੱਛਾ, ਇਹਦੇ ਮਤਲਬ ਧੁਰਾ ਕਹਿ ਲਓ ਮਸ਼ੀਨ ਦਾ ਇੱਕ ਛੋਟਾ ਜਿਹਾ।
ਮੇਨ ਚੀਜ਼ ਇਹੀ ਹੈ ਜੀ ਮਸ਼ੀਨ ਦੇ ਵਿੱਚ।
ਠੀਕ ਹੈ ਜੀ। ਇੱਧਰ ਬਾਈ ਵੈਲਡਿੰਗ ਦਾ ਕੰਮ ਕਰੀ ਜਾਂਦਾ ਜੀ, ਹਨਾ?
ਹਾਂ ਜੀ।
ਲਓ ਜੀ, ਕਰੋ ਚੈੱਕ। ਇਹ ਫਿਰ ਇੱਥੇ ਮਤਲਬ ਕੱਚਾ ਮਟੀਰੀਅਲ ਤਿਆਰ ਹੋ ਰਿਹਾ ਹੈ।
ਕੱਚਾ ਮਟੀਰੀਅਲ।
ਅੱਛਾ ਜੀ, ਠੀਕ ਹੈ ਜੀ। ਤੇ ਰੰਗ ਵਗੈਰਾ ਵੀ ਇੱਥੇ ਕਰਦੇ ਅੰਕਲ ਜੀ?
ਇੱਥੇ ਕਰਦੇ।
ਠੀਕ ਹੈ ਜੀ, ਲਓ। ਅੱਛਾ, ਆਹ ਵੀਲ ਅੰਕਲ ਜੀ, ਇਹ ਫਿਰ ਇਹ ਕਿਵੇਂ ਨੇ? ਇਹਨਾਂ ਚੋਂ ਛੇਕ ਹੋਣ ਵਾਲੇ ਨੇ, ਹਨਾ ਜੀ?
ਇਹ ਛੇਕ ਹੋਣੇ ਆ, ਬਾਹਰੋਂ ਮਾਲ ਆਇਆ ਇਹ। ਅੱਛਾ, ਕਾਸਟਿੰਗ ਕਰਾ ਕੇ, ਕਾਸਟਿੰਗ ਬਾਹਰ ਹੁੰਦੀ ਆ।
ਅੱਛਾ, ਅੱਛਾ ਜੀ, ਲਓ ਜੀ, ਇਹ ਸਾਰਾ ਮਾਲ ਕਾਸਟਿੰਗ ਕਹਿੰਦੇ ਹੈ ਨਾ ਜੀ?
ਹਾਂ ਜੀ, ਕਾਸਟਿੰਗ।
ਆਹ ਗਰਾਰੀਆਂ, ਇਹ ਵੀ ਤੁਸੀਂ ਆਪ ਬਣਾਉਂਦੇ ਅੰਕਲ ਜੀ, ਆਹ ਵਾਲਾ ਸਮਾਨ ਜੀ?
ਤਿਆਰ ਆਪ ਕਰਦੇ, ਬਾਹਰੋਂ ਢਲ ਕੇ ਆਉਂਦਾ ਮਾਲ ਸਾਰਾ।
ਅੱਛਾ, ਬਾਹਰੋਂ ਕਿਵੇਂ ਜੀ?
ਬਾਹਰੋਂ ਢਲਾਈ ਬਾਹਰੋਂ ਹੋ ਕੇ ਆਉਂਦੀ ਹੈ।
ਅੱਛਾ, ਅੱਛਾ ਜੀ, ਲਓ ਜੀ, ਕਰੋ ਚੈੱਕ ਤੁਸੀਂ। ਤਕਰੀਬਨ 90% ਪ੍ਰੋਸੈਸ ਤੁਹਾਡਾ ਹੀ ਹੈ ਜੀ ਆਪਣਾ, ਹਨਾ ਜੀ?
ਹਾਂ ਜੀ।
ਲਓ ਜੀ, ਆਹ ਤਾਂ ਗਰਾਰੀਆਂ ਆ ਗਈਆਂ। ਫਿਰ ਅੰਕਲ ਜੀ, ਇਹ ਜਿਹੜੀਆਂ ਗਰਾਰੀਆਂ ਨੇ ਅਲੱਗ-ਅਲੱਗ ਟੋਕਿਆਂ ਦੇ ਇੱਕੋ ਮਾਡਲ?
ਨਹੀਂ, ਨਹੀਂ, ਵੱਖਰੀ ਵੱਖਰੀ।
ਗਰਾਰੀ ਸੇਮ ਹੀ ਹੈ ਸਾਰਿਆਂ ਦੀ?
ਨਹੀਂ, ਸੇਮ ਨਹੀਂ ਹੁੰਦੀ।
ਅੱਛਾ ਜੀ।
ਜਿੱਦਾਂ ਸਾਈਜ਼ ਹੈ ਉਹਦੇ ਹਿਸਾਬ ਨਾਲ।
ਅੱਛਾ, ਟੋਕੇ ਦੇ ਹਿਸਾਬ ਨਾਲ।
ਟੋਕੇ ਦੇ ਹਿਸਾਬ ਨਾਲ।
ਲਓ ਜੀ। ਅੱਛਾ, ਇੱਕ ਆਹ ਚੀਜ਼ ਅੰਕਲ ਜੀ, ਆਹ ਕਿਵੇਂ ਹੈ ਜੀ?
ਇਹ ਇੱਕ ਫੈਂਸੀ ਮਸ਼ੀਨ ਬਣਦੀ ਹੈ, ਉਹਦਾ ਆ।
ਅੱਛਾ, ਅੱਛਾ ਜੀ।
ਉਹਦੇ ਪੈ ਰਿਹਾ ਹੈ।
ਅੱਛਾ, ਅੱਛਾ ਜੀ। ਲਓ ਜੀ, ਕਰੋ ਚੈੱਕ ਤੁਸੀਂ। ਤੇ ਅੰਕਲ ਜੀ, ਆਪਾਂ ਦੇਖੀਏ ਹੁਣ ਕਿੱਥੇ ਰੰਗ ਹੋਏ ਟੋਕੇ ਵਗੈਰਾ ਸਾਰੇ?
ਹਾਂਜੀ।
ਲਓ ਜੀ, ਆਹ ਨਾਲ ਦੀ ਨਾਲ ਇਹਨਾਂ ਦੀ ਜਿਹੜੀ ਲੇਬਰ ਹੈ ਇੱਥੇ ਕੰਮ ਕਰੀ ਜਾਂਦੇ ਨੇ ਜੀ। ਆਹ ਪੇਂਟ ਹੋ ਕੇ ਤੇ ਫਿਰ ਇੱਧਰ ਆਹ ਤਾਂ ਅੰਕਲ ਜੀ ਬਹੁਤ ਵੱਡਾ ਵੀਲ ਆ, ਇਹ ਟੋਕਾ ਕਿਹੜੇ ਕਿਹੜੇ ਟੋਕੇ?
ਇਹ ਵੀ ਦਿਖਾਉਣੇ, ਇਹ ਵੀ ਤੁਹਾਨੂੰ ਦਿਖਾਉਣੇ ਆ ਜੀ।
ਅੱਛਾ ਜੀ, ਇੱਕ ਹੋਰ ਮਾਡਲ ਹੈਗਾ ਵੱਡਾ ਜੀ, ਆਹ ਦੇਖੋ, ਇੱਥੇ ਵੀਲ ਕੱਸਣ ਵਾਲਾ ਜੀ। ਸੋ ਇਸ ਤਰ੍ਹਾਂ ਦੀ ਇੰਡਸਟਰੀਜ਼ ਚ ਆਣ ਕੇ ਮਤਲਬ ਵਧੀਆ ਲੱਗਦਾ ਜੀ। ਆਹ ਉਸ ਤੋਂ ਵੱਡਾ ਜਿਹੜਾ ਆਪਾਂ ਪਹਿਲਾਂ ਦਿਖਾਇਆ ਸੀਗਾ?
ਉਹ ਤੋਂ ਵੱਡਾ ਜੀ।
ਲਓ ਜੀ, ਆਹ ਉਸ ਤੋਂ ਵੱਡਾ ਟੋਕਾ ਆ ਗਿਆ ਜੀ। ਇਹਨਾਂ ਦਾ ਲਿਖਿਆ ਹੋਇਆ ਜੀ ਪ੍ਰੀਤ। ਤੇ ਕਿੰਨੇ ਕਿਲੋ ਦਾ ਅੰਕਲ ਜੀ ਇਹ?
10 ਕਿਲੋ ਵੇਟ।
ਅੱਛਾ, 10 ਕਿਲੋ ਦਾ। ਲਓ ਜੀ, ਇਹਦਾ ਵਜ਼ਨ ਵਾਕਈ 10 ਕਿਲੋ ਹੈਗਾ ਜੀ। ਕਿਆ ਬਾਤ ਹੈ।
ਲਓ ਜੀ, ਬੈਕ ਸਾਈਡ ਤੋਂ ਚੈੱਕ ਕਰੋ। ਇਹ ਤਾਂ ਫਿਰ ਰੁੱਗ ਵੀ ਵੱਡਾ ਚੱਕ ਲੈਂਦਾ ਹੋਊਗਾ ਹਨਾ, ਕੰਮ ਵੀ ਜ਼ਿਆਦਾ ਨਿਬੇੜਦਾ ਹੋਊਗਾ।
ਗੁਰਦੁਆਰੇ ਹੋਏ, ਜਿਸ ਤਰ੍ਹਾਂ ਆਪਣਾ ਕੋਈ ਹੋਟਲ ਵਾਲੇ ਲੈ ਜਾਂਦੇ ਆ।
ਹਾਂਜੀ ਹਾਂਜੀ, ਵੀ ਜਿੱਥੇ ਜ਼ਿਆਦਾ ਕੰਮ ਹੈ। ਘਰਾਂ 'ਚ ਤਾਂ ਆਪਣੇ ਵੈਸੇ ਛੋਟਾ ਮਾਡਲ
ਚੱਲਦਾ, ਪਰ ਜਿਹੜੇ ਵੱਡੇ ਜ਼ਿਮੀਂਦਾਰ ਇਹ ਲੈ ਜਾਂਦੇ ਸੀ।
ਹਾਂਜੀ ਹਾਂਜੀ, ਲਓ ਜੀ, ਕਰੋ ਚੈੱਕ। ਤੇ ਹੁਣ ਆਪਾਂ ਦੇਖੀਏ ਜਿੱਥੇ ਰੰਗ ਹੁੰਦਾ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਅੰਕਲ ਹੋਰੀਂ ਕਹਿੰਦੇ ਹੁਣ ਰੰਗ ਦਿਖਾਉਂਦੇ ਆ। ਆ ਜਾਓ ਜੀ, ਹੁਣ ਆਪਾਂ ਤੁਹਾਨੂੰ ਦਿਖਾਈਏ ਇੱਥੇ ਹੁੰਦਾ ਜੀ ਰੰਗ ਟੋਕਿਆਂ ਨੂੰ। ਆਹ ਚੈੱਕ ਕਰੋ ਜੀ, ਕਿਆ ਬਾਤ ਹੈ। ਅੰਕਲ ਜੀ, ਇਹ ਕਿਹੜੀ ਮਸ਼ੀਨ ਹੈ ਜਿਹੜੀ ਵੱਡੀ ਵਾਲੀ, ਉਹਦਾ ਹਿੱਸਾ ਜੀ ਇਹ?
ਇਹ ਛੋਟੀ ਹੈ ਜੀ।
ਅੱਛਾ, ਸਭ ਤੋਂ ਛੋਟੀ ਜਿਹੜੀ।
ਇਹ ਬਸ, ਇਹ ਸ਼ੀਟ ਦੀ ਹੁੰਦੀ ਹੈ, ਇਹ ਹਲਕੇ ਵਾਲੀ ਹੈ।
ਹਲਕੇ ਹੁੰਦੇ ਆ। ਇਹ ਥੋੜੇ ਮਤਲਬ ਘੱਟ ਰੇਟ ਦੇ ਵਿੱਚ ਹੋਣਗੇ ਜੀ। ਤੇ ਆਹ ਸਟਿੱਕਰ ਲੱਗਦੇ ਜੀ ਨਾਲ ਨਾਲ ਇੱਥੇ?
ਸਟਿੱਕਰ ਲੱਗਦੇ ਨਾਲ।
ਠੀਕ ਹੈ ਜੀ। ਤੇ ਆਹ ਦੇਖੋ ਜਿਹੜੇ ਆਹ ਵੱਡੇ ਟੋਕੇ ਨੇ, ਇਹਨਾਂ ਨੂੰ ਰੰਗ ਹੋ ਰਿਹਾ ਜੀ।
ਹਾਂਜੀ, ਰੰਗ ਕਰਕੇ ਰੱਖੇ ਆ।
ਇਹ ਰੰਗ ਕਰਕੇ ਰੱਖਿਆ, ਇੱਥੋਂ ਸੁੱਕ ਜਾਂਦਾ ਜੀ ਤੇ ਫਿਰ ਦੂਜੇ ਪਾਸੇ ਜਿਹੜੇ ਲੈ ਜਾਂਦੇ ਆ, ਉਹ ਫਿਰ ਵੱਡੀ ਮਸ਼ੀਨ ਆ ਗਈ, ਉਰੇ ਰੰਗ ਕਰਦੇ ਨੇ। ਥੱਲੇ ਤੁਸੀਂ ਦੇਖ ਹੀ ਰਹੇ ਹੋ ਵੀ ਇੱਧਰ ਰੰਗ ਜਿਹੜਾ ਲੱਗਾ ਹੋਇਆ ਹਨਾ।
ਹਾਂਜੀ।
ਤੇ ਇਹਨਾਂ ਨੂੰ ਵੀ ਰੰਗ ਹੋ ਰਿਹਾ ਤੇ ਹਰ ਕੰਮ ਬੜੀ ਤਸੱਲੀ ਬਖਸ਼। ਇਹਨਾਂ ਦੇ ਲੜਕੇ ਨੇ ਜਿਹੜੇ ਬਾਈ ਜੀ, ਉਹ ਵੀ ਕਹਿੰਦੇ ਅਸੀਂ ਬੜਾ ਦੇਖ ਰੇਖ ਚ ਆਪਦੀ ਚ ਕੰਮ ਕਰਦੇ ਆ ਸਾਰਾ। ਤੇ ਤਾਂ ਜੋ ਪੂਰੇ, ਅੰਕਲ ਜੀ, ਪੂਰੇ ਪੰਜਾਬ 'ਚ ਜਾਂਦਾ ਕਿ ਪੂਰੇ ਇੰਡੀਆ ਦੇ ਵਿੱਚ ਜੀ?
ਪੂਰੇ ਇੰਡੀਆ ਜਾਂਦਾ ਜੀ।
ਪੂਰੇ ਇੰਡੀਆ ਜਾਂਦੇ ਆਪਣੇ ਟੋਕੇ। ਲਓ ਜੀ, ਕਿਆ ਬਾਤ ਹੈ। ਸਾਨੂੰ ਬੜਾ ਪ੍ਰਾਊਡ ਫੀਲ ਹੁੰਦਾ ਵੀ ਸਾਡੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਬਣਦੀਆਂ ਨੇ ਤੇ ਸਾਰੇ ਕਿਤੇ ਜਿਹੜੀਆਂ ਸਪਲਾਈ ਹੁੰਦੀਆਂ ਨੇ ਤੇ ਜਾਂਦੀਆਂ ਨੇ, ਹਨਾ ਜੀ। ਆਹ ਟੋਕਾ ਨਾ ਮਤਲਬ ਬੜਾ ਮਨਮੋਹਕ ਜਿਹਾ, ਇਹਦੇ ਵਿੱਚੋਂ ਇਹਦੀ ਸਪੈਸੀਫਿਕੇਸ਼ਨ ਦੱਸੋ ਬਾਈ ਜੀ, ਕੀ ਹੈ ਜੀ? ਹਾਂਜੀ ਅੰਕਲ ਜੀ, ਦੱਸਿਓ ਜੀ ਇਹਦੇ ਬਾਰੇ, ਇਹਦੇ ਬਾਰੇ ਦੱਸੋ ਜੀ।
ਇਹਦੇ ਨਾਲ ਇੱਕ ਤਾਂ ਆਪਣਾ ਇਦਾਂ ਕਿ ਸਾਗ ਦਾ ਖਲਾਰਾ ਨਹੀਂ ਪੈਂਦਾ ਵਾ ਦੂਰ ਤੱਕ।
ਅੱਛਾ ਅੱਛਾ ਜੀ।
ਸਾਗ ਆਪਣਾ ਇੱਥੇ ਡਿੱਗਦਾ ਆ, ਥੱਲੇ ਆਪਣਾ ਕੱਪੜਾ ਵਿਛਾ ਲਓ, ਕੱਪੜੇ ਤੇ ਡਿੱਗ ਰਹਿੰਦਾ। ਨਹੀਂ ਤਾਂ ਜੇ ਆਪਾਂ ਦੂਏ ਟੋਕੇ ਲੈਂਦੇ ਆ ਤਾਂ ਸਾਗ ਬਹੁਤ ਦੂਰ ਤੱਕ ਡਿੱਗ ਪੈਂਦਾ ਆ।
ਹਾਂਜੀ ਹਾਂਜੀ, ਦੂਰ ਤੱਕ।
ਇਹਦੇ ਨਾਲ ਖਲਾਰਾ ਨਹੀਂ ਪੈਂਦਾ, ਆਪਣਾ ਕੱਪੜਾ ਵਿਛਾਓ, ਕੱਪੜੇ ਦੇ ਵਿੱਚ ਆਪਣਾ ਸਾਗ ਡਿੱਗਦਾ ਰਹਿੰਦਾ।
ਜੀ ਜੀ।
ਇਹਦਾ ਵੀ ਫਾਇਦਾ ਆ।
ਬਾਕੀ ਭਾਰਾ ਆ।
ਹੱਥ ਵਿੱਚ ਆਉਣ ਦਾ ਕੋਈ ਡਰ ਨਹੀਂ ਹੈਗਾ।
ਹਾਂਜੀ।
ਉੱਪਰ ਕਵਰ ਲੱਗਾ, ਬੱਚਿਆਂ ਨੂੰ ਵੀ ਕੋਈ ਡਰ ਵਾਲੀ ਗੱਲ ਨਹੀਂ ਹੈਗੀ।
ਹਾਂ, ਇਹ ਗੱਲ ਹੈਗੀ।
ਇਹਦੇ ਲੌਕ ਲੱਗਾ ਆ, ਆਪਣਾ ਸਾਗ ਤੋਂ ਲੌਕ ਲਾ ਕੇ ਰੱਖ ਦਿਓ ਉਹਨੂੰ ਬਸ।
ਹਾਂ, ਵੀ ਮਤਲਬ ਹੱਥ ਹੁੱਥ ਨਾ ਵਿੱਚ ਆਵੇ ਕਿਸੇ ਦਾ, ਪਿਆ ਰਵੇਗਾ ਹਨਾ।
ਘੁੰਮੂਗਾ ਨਹੀਂ, ਘੁੰਮੂਗਾ।
ਬਿਲਕੁਲ, ਇਹ ਸ਼ਾਨਦਾਰ ਚੀਜ਼ ਆ। ਬੈਕ ਸਾਈਡ ਤੋਂ ਵੀ ਦੇਖੀਏ ਜੀ ਇੱਕ ਵਾਰ। ਹਾਂਜੀ। ਲਓ, ਇਹਦੇ ਪਿੱਛੇ ਫਿਰ ਲੱਗਣ ਵਾਲਾ ਜੀ ਇਹ ਜਿਹੜਾ ਹੁੰਦਾ ਸਟੈਂਡ ਜਿਹਾ ਜੀ?
ਹਾਂਜੀ, ਇਹਦੇ ਪਿੱਛੇ ਪਰਨਾਲਾ ਲੱਗੂਗਾ ਜੀ।
ਅੱਛਾ ਜੀ।
ਉਹਦੇ ਵਿੱਚ ਆਪਣਾ ਸਾਗ ਆਊਗਾ।
ਅੱਛਾ ਅੱਛਾ ਜੀ, ਇਹਦੇ ਪਿੱਛੇ ਲੱਗ ਜੂਗਾ ਪਰਨਾਲਾ ਜੀ ਤੇ ਫਿਰ ਇਹ ਮਤਲਬ ਚੱਲ ਜੂਗਾ। ਤੇ ਬਲਕ ਦੇ ਵਿੱਚ ਭਾਜੀ, ਅੰਕਲ ਕਹਿੰਦੇ ਸੀ 5, 10 ਜਿੰਨੇ ਮਰਜ਼ੀ ਲੈ ਲਓ, ਹੈਂ?
ਹਾਂਜੀ ਹਾਂਜੀ, ਕੋਈ
ਠੀਕ ਹੈ ਜੀ, 5, 10, 15 ਹਨਾ ਪੂਰੇ। ਮੈਂ ਤਾਂ ਕਹਿ ਬੈਠਾ ਵੀਡੀਓ ਦੇ ਵਿੱਚ ਪੂਰੇ ਪੰਜਾਬ 'ਚ ਜਾਂਦੇ, ਕਹਿੰਦੇ ਨਹੀਂ, ਸਾਡੇ ਟੋਕੇ ਪੂਰੇ ਆਲ ਇੰਡੀਆ ਜਾਂਦੇ ਨੇ ਜੀ ਇਹਨਾਂ ਦੇ ਟੋਕੇ। ਅੱਛਾ ਜੀ, ਕਿਆ ਬਾਤ ਹੈ ਜੀ। ਅੱਛਾ, ਐਡਰੈਸ ਦੱਸ ਦਿਓ ਜੀ ਇੱਕ ਵਾਰੀ ਮਾੜਾ ਜਿਹਾ ਆਪਦਾ ਤੁਸੀਂ।
ਸਾਡਾ ਐਡਰੈਸ ਹੈਗਾ ਜੀ ਮਿਲ ਰੋਡ, ਰਾਮਗੜ੍ਹੀਆ ਮੁਹੱਲਾ, ਗੁਰਾਇਆ।
ਅੱਛਾ, ਗੁਰਾਇਆ, ਠੀਕ ਹੈ। ਤੇ ਨੰਬਰ ਬਾਈ ਜੀ ਤੁਹਾਡਾ ਆ ਜਾਊਗਾ ਹਨਾ?
ਹਾਂਜੀ, 98725 24523।
ਹਾਂਜੀ। 98725 24523। ਤੇ ਅੱਛਾ, ਜਿਹੜੇ ਆ ਜਿਵੇਂ ਆ ਬੰਦ ਨੇ ਜੀ, ਆ ਬਾਕਸ ਦੇ ਵਿੱਚ ਹਰ ਘਰ ਦੀ ਸ਼ਾਨ, ਆ ਬੜੀ ਵਧੀਆ ਗੱਲ ਆ, ਤੁਸੀਂ ਪੰਜਾਬੀ ਲਿਖੀ ਹੈ ਜੀ।
ਹਾਂਜੀ, ਮਾਲ ਜਾਣਾ ਹੈ ਜੀ, ਬਸ ਰੈਡੀ ਆ।
ਅੱਛਾ ਅੱਛਾ ਜੀ।
ਗੱਡੀ ਦੀ ਵੇਟ ਕਰਦੇ ਪਏ ਆ।
ਅੱਛਾ ਜੀ, ਇਹ ਕਿੱਥੇ ਚੱਲਾ ਜੀ ਮਾਲ ਹੁਣ ਇਹ ਜੀ?
ਖੰਨੇ ਜਾਣਾ ਜੀ।
ਅੱਛਾ, ਖੰਨੇ ਜਾਣਾ। ਚਲੋ, ਇੱਥੋਂ ਹੈਗੀ ਘੰਟੇ ਡੇਢ ਦੀ ਵਾਟ ਖੰਨੇ ਦੀ ਵੀ। ਖੰਨੇ ਜਾ ਰਿਹਾ ਜੀ ਇਹ ਮਾਲ, ਸਾਰਾ ਪੈਕ ਕਰਕੇ ਰੱਖਿਆ ਹੋਇਆ। ਆਹ ਇਹਨਾਂ ਦਾ ਬੇਸਿਕ ਮਾਡਲ ਹੈ ਨਾ ਜੀ?
ਹਾਂਜੀ ਹਾਂਜੀ।
ਸਭ ਤੋਂ ਬੇਸ ਮਾਡਲ, ਹਾਂਜੀ।
ਸਭ ਤੋਂ ਬੇਸ ਮਾਡਲ। ਵੈਸੇ ਗੱਲ ਕਰੀਏ ਤਾਂ ਆਪਾਂ ਇੱਥੋਂ ਦਾ ਰੇਟ ਨਹੀਂ ਭਾਜੀ ਗੱਲ ਕਰਦੇ, ਮਾਰਕੀਟ ਦੇ ਵਿੱਚ ਇਹ ਕਿੰਨੇ ਕੁ ਦਾ ਮਤਲਬ ਮਿਲ ਜਾਂਦਾ ਵੈਸੇ ਜੀ?
650, 700 ਰੁਪਏ ਦਾ ਮਾਰਕੀਟ ਵਿੱਚ ਮਿਲਦਾ ਆਮ ਤੁਹਾਨੂੰ।
ਅੱਛਾ ਜੀ, ਠੀਕ ਹੈ ਜੀ। ਤੇ ਬਾਕੀ ਤੁਸੀਂ ਹੋਲਸੇਲ ਦੇ ਰੇਟ ਹਨਾ, ਉਹ ਨਹੀਂ ਰਿਵੀਲ ਕਰ ਸਕਦੇ ਨਾ ਭਾਈ।
ਨਹੀਂ ਨਹੀਂ,
ਚਲੋ ਕੋਈ ਗੱਲ ਨਹੀਂ, ਆਪੋ ਆਪਣਾ ਕੰਮ ਦਾ ਟੈਕਟ ਹੁੰਦਾ ਜੀ, ਆਪੋ ਆਪਣੇ ਕੰਮ ਦਾ ਸਿਸਟਮ ਆ।
ਹਰੇਕ ਬੰਦੇ ਨੂੰ ਪਤਾ ਹੁੰਦਾ ਵੀ ਆਪਾਂ ਕਿਵੇਂ ਕਰਨਾ, ਹਨਾ ਜੀ। ਸੋ ਵਧੀਆ ਲੱਗਾ ਜੀ। ਆਪਾਂ ਇੱਕ ਵਾਰੀ ਮਤਲਬ ਫੇਰ ਅੰਦਰੋਂ ਤੁਹਾਨੂੰ ਓਵਰਵਿਊ ਦਿਖਾ ਦਈਏ ਜੀ। ਆਹ ਦੇਖੋ ਸਾਹਮਣੇ ਪੂਰਾ ਕੰਮ ਵਧੀਆ ਚੱਲ ਰਿਹਾ ਜੀ। ਹਰ ਇੱਕ ਚੀਜ਼ ਅੱਡ ਅੱਡ ਰੰਗ ਹੁੰਦੀ ਆ। ਜਿਵੇਂ ਆਹ ਦੇਖੋ, ਇਹ ਟੋਕੇ ਦੀ ਸਾਈਡ ਤੇ ਪੱਤੀ ਹੈ ਜੀ ਇਹ।
ਹਾਂ ਜੀ, ਕਵਰ ਹੈ ਗਰਾਰੀਆਂ।
ਹਾਂ ਜੀ, ਪੂਰੇ ਵਜਨਦਾਰ ਚੀਜ਼ਾਂ, ਐਵੇਂ ਨਹੀਂ। ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਪਰਸਨਲੀ ਵੀ ਆਪਣੇ ਘਰੇ ਇਹਨਾਂ ਦੇ ਟੋਕਾ ਜੀ ਪ੍ਰੀਤ ਵਾਲਿਆਂ ਦਾ, ਤੇ ਰੱਬ ਵੱਲੋਂ ਸਬੱਬ ਵੀ ਬਣ ਗਿਆ ਇੱਥੇ, ਹਨਾ ਜੀ, ਵੀਡੀਓ ਦਾ, ਵਲੌਗ ਦਾ ਕਹਿ ਲਓ। ਆਹ ਦੇਖੋ, ਇੱਧਰ ਵੀ ਸਮਾਨ ਪਿਆ ਜੀ, ਆਹ ਕਰੋ ਚੈੱਕ ਸਾਰਾ। ਲਓ ਜੀ, ਇਹ ਵੀ ਸਾਰਾ ਮਾਲ ਆ ਬਾਈ ਜੀ ਕਹਿੰਦੇ। ਦੇਖੋ ਤੁਸੀਂ, ਇਹ ਬਾਈ ਜੀ ਕਿੰਨਾ 100 ਪੀਸ ਹੋਊਗਾ ਕਿ ਜ਼ਿਆਦਾ ਜੀ ਇਹ?
ਇਹ 350 ਪੀਸ ਹੈ।
350 ਪੀਸ ਲੱਗਾ ਹੋਇਆ ਜੀ। ਇਹ ਵੀ ਸਾਰਾ ਜਾਣ ਨੂੰ ਤਿਆਰ ਹੈ ਜੀ। ਇਹ ਕਿੱਥੇ ਚੱਲਾ ਜੀ? ਇਹ ਕਿੱਧਰ ਨੂੰ ਜਾਣਾ ਜੀ ਸਾਰਾ ਮਾਲ?
ਦਿੱਲੀ ਜਾਣਾ ਜੀ।
ਦਿੱਲੀ ਨੂੰ। ਉਹੀ ਪੂਰੇ ਇੰਡੀਆ ਜਾਂਦਾ ਜੀ। ਇਹ ਮਾਲ ਤਿਆਰ ਹੈ ਜਾਣ ਨੂੰ ਦਿੱਲੀ ਵੱਲ ਨੂੰ। ਚੈੱਕ ਕਰੋ, ਹਰ ਇੱਕ ਮਾਡਲ ਦੇ ਵਿੱਚ ਹਨਾ ਅਲੱਗ-ਅਲੱਗ ਸਾਰੇ ਮਾਡਲ। ਲਓ ਜੀ, ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਇਨਫੋਰਮੇਸ਼ਨ ਵਲੌਗ। ਹਰੇਕ ਵਲੌਗ 'ਚ ਆਪਣੇ ਇਨਫੋਰਮੇਸ਼ਨ ਹੁੰਦੀ ਹੈ, ਸੋ ਇਨਫੋਰਮੇਸ਼ਨ ਲਿਆ ਕਰੋ, ਵਲੌਗ ਨੂੰ ਪੂਰਾ ਦੇਖਿਆ ਕਰੋ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ।